ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਵਿਣ ਨਾਵੈ ਸਭ ਭਰਮਦੇ, ਨਿਤ ਜਗ ਤੋਟਾ ਸੰਸਾਰ। ਮਨਮੁਖ ਕਰਮ ਕਮਾਵਣੇ, ਹਉਮੈ ਅੰਧ ਗੁਬਾਰ। ਵਿਣ ਨਾਵੈ ਸਭ ਭਰਮਦੇ, ਨਿਤ ਜਗ ਤੋਟਾ ਸੰਸਾਰ। ਮਨਮੁਖ ਕਰਮ ਕਮਾਵਣੇ, ਹਉਮੈ ਅੰਧ ਗੁਬਾਰ। ਗੁਰਮੁਖ ਅੰਮ੍ਰਿਤ ਪੀਵਣਾ, ਨਾਨਕ ਸ਼ਬਦ ਵਿਚਾਰ। ਮਹੱਲਾ ਤੀਜਾ। ਸਹਿਜੇ ਜਾਗੈ ਸਹਿਜੇ ਸੋਵੈ, ਗੁਰਮੁਖ ਅਨਦਿਨ ਉਸਤਤ ਹੋਵੈ। ਮਨਮੁਖ ਭਰਮੈ ਸਹਸਾ ਹੋਵੈ, ਅੰਤਰ ਚਿੰਤਾ ਨੀਂਦ ਨ ਸੋਵੈ। ਗਿਆਨੀ ਜਾਗੈ ਸਵੈ ਸੁਭਾਏ, ਨਾਨਕ ਨਾਮ ਰਤਿਆ ਬਲ ਜਾਉ। ਪੌੜੀ। ਸੇ ਹਰਿ ਨਾਮ ਧਿਆਵੈ ਜੋ ਹਰਿ ਰਤਿਆ, ਹਰਿ ਇਕ ਧਿਆਵਹਿ ਇਕ ਏਕੋ ਹਰਿ ਸਤਿਆ। ਹਰਿ ਏਕੋ ਵਰਤੈ ਇਕ ਏਕੋ ਉਤਪਤਿਆ। ਜੋ ਹਰਿ ਨਾਮ ਧਿਆਵਹਿ ਤਿਨ ਡਰ ਸਟ ਕਤਿਆ। ਗੁਰਮਤਿ ਦੇਵੈ ਆਪ ਗੁਰਮੁਖ ਹਰਿ ਜਪਿਆ। ਜੋ ਹਰਿ ਨਾਮ ਧਿਆਵੈ ਤਿਨ ਡਰ ਸਟ ਕਤਿਆ। ਗੁਰਮਤਿ ਦੇਵੈ ਆਪ ਗੁਰਮੁਖ ਹਰਿ ਜਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।